ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਸੌ ਤੇਈ ਸਾਲ ਪੁਰਾਣੀ ਕਰਜ਼ਨ ਘੜੀ ਫਿਰ ਲੱਗੇਗੀ ਸ਼੍ਰੀ Darbar Sahib ਦੇ ਵਿੱਚ। ਅਸਲ ਵਿੱਚ ਕੁਝ ਕਾਰਨਾਂ ਕਰਕੇ ਇਹ ਘੜੀ ਖਰਾਬ ਹੋ ਗਈ ਸੀ, ਜੋ ਯੂਕੇ ਦੇ ਬਰਮਿੰਘਮ ਸ਼ਹਿਰ ਤੋਂ ਠੀਕ ਹੋਈ ਹੈ। ਇਹ ਘੜੀ ਇੱਕ ਸੌ ਤੇਈ ਸਾਲ ਪਹਿਲਾਂ ਯੂਕੇ ਦੇ ਬਰਮਿੰਘਮ ਸ਼ਹਿਰ 'ਚ ਹੀ ਬਣੀ ਸੀ। ਇਸ ਘੜੀ ਨੂੰ ਠੀਕ ਕਰਨ ਦੇ ਲਈ ਅੱਸੀ ਹਜ਼ਾਰ ਪੌਂਡ ਖਰਚ ਆਇਆ ਹੈ, ਜੋ ਭਾਰਤ ਦਾ ਛਿਆਨਵੇਂ ਲੱਖ ਰੁਪਏ ਬਣਦਾ ਹੈ। ਨੌਂ ਅਪ੍ਰੈਲ ਸੰਨ ਉੱਨੀ ਸੌ ਦੇ ਵਿੱਚ ਭਾਰਤ ਦੇ ਉਸ ਸਮੇਂ ਦੇ ਵਾਇਸਰਾਏ ਲਾਰਡ ਕਰਜ਼ਨ ਸ਼੍ਰੀ Darbar Sahib ਆਪਣੀ ਪਤਨੀ ਦੇ ਨਾਲ ਮੱਥਾ ਟੇਕਣ ਆਏ ਸਨ ਅਤੇ ਉਹਨਾਂ ਨੂੰ ਕੰਧ ਤੇ ਲੱਗੀ ਘੜੀ ਸਧਾਰਨ ਲੱਗੀ। ਉਹਨਾਂ ਨੇ ਇੱਛਾ ਜਤਾਈ ਕਿ ਸ਼੍ਰੀ Darbar Sahib ਦੀ ਪਵਿੱਤਰਤਾ ਨੂੰ ਵੇਖਦੇ ਹੋਏ ਇੱਥੇ ਹੋਰ ਵਧੀਆ ਘੜੀ ਲੱਗਣੀ ਚਾਹੀਦੀ ਹੈ ਅਤੇ ਉਹਨਾਂ ਨੇ ਬਰਮਿੰਘਮ ਦੀ ਐਲਗਿੰਟਨ ਕੰਪਨੀ ਨੂੰ ਕਿਹਾ ਕਿ ਸ਼੍ਰੀ Darbar Sahib ਦੀ ਪਵਿੱਤਰਤਾ ਅਤੇ ਖੂਬਸੂਰਤੀ ਨੂੰ ਮੁੱਖ ਰੱਖਦੇ ਹੋਏ ਇੱਕ ਘੜੀ ਬਣਾਈ ਜਾਵੇ। ਇਹ ਘੜੀ ਇਕੱਤੀ ਅਕਤੂਬਰ ਸੰਨ ਉੱਨੀ ਸੌ ਦੋ ਦੇ ਵਿੱਚ ਸ਼੍ਰੀ Darbar Sahib amritsar ਵਿੱਚ ਲੱਗੀ। ਮਤਲਬ ਇਸ ਘੜੀ ਨੂੰ ਬਣਨ ਅਤੇ ਭਾਰਤ ਪਹੁੰਚਣ ਵਿੱਚ ਸੱਤ ਸੌ ਤੀਹ ਦਿਨ ਲੱਗ ਗਏ।